ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਮੈਂ ਹਮੇਸ਼ਾ ਹੀ ਇੱਥੇ ਹਰ ਸਾਲ ਹੀ ਆਨਾ। 8 ਤਰੀਕ ਨੂੰ ਸਾਰੇ ਪੰਜਾਬ ਵਿੱਚ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਗਜ਼ਟਿਡ ਛੁੱਟੀ ਹੈ ਔਰ ਜਨਮ ਦਿਨ ਪੰਜਾਬ 'ਚ ਹੀ ਨਹੀਂ, ਹਰਿਆਣਾ, ਜੰਮੂ, ਹਿਮਾਚਲ, ਚੰਡੀਗੜ੍ਹ, ਦਿੱਲੀ ਵਗੈਰੇ ਸਟੇਟਾਂ ਵਿੱਚ ਵੀ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਸਾਨੂੰ ਜਰਾ ਇਸ ਗੱਲ ਦੀ ਖੁਸ਼ੀ ਹੈ ਕਿ ਦੂਸਰੀਆਂ ਸਟੇਟਾਂ ਨਾਲੋਂ ਪੰਜਾਬ ਸਟੇਟ ਜਿਹੜੀ ਹੈ, ਇਹਦੇ ਵਿੱਚ ਗੌਰਮੈਂਟ ਨੇ ਸਰਕਾਰੀ ਛੁੱਟੀ ਕੀਤੀ ਹੈ। ਇਸ ਕਰਕੇ ਇਹ ਸਟੇਟ ਦੂਸਰੀਆਂ ਸਟੇਟਾਂ ਨਾਲੋਂ ਐਡਵਾਂਸ ਹੈ। ਸੋ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਕੱਲ੍ਹ ਸ਼ੋਭਾ ਯਾਤਰਾ ਚੱਲੀ, ਉਹਦੇ 'ਚ ਵੀ ਇਹ ਦੋ ਤਿੰਨ ਟਰਾਲੀਆਂ ਲੈ ਕੇ ਪਿੰਡ ਔਜਲੇ ਦੀ ਸੰਗਤ ਗਈ ਸੀ ਔਰ ਇੱਕ ਇੱਕ ਟਰਾਲੀ ਮਿਲ ਕੇ ਹੀ ਕੱਲ੍ਹ 63 ਟਰਾਲੀਆਂ ਦਾ ਉੱਥੇ ਗੱਠਜੋੜ ਸੀਗਾ। ਔਰ ਉਸ ਤੋਂ ਇਲਾਵਾ ਰਥ ਸੀਗੇ ਜਾਂ ਲੋਕਾਂ ਦੀ ਆਪਣੀਆਂ ਪ੍ਰਾਈਵੇਟ ਗੱਡੀਆਂ ਸੀ, ਉਹਨਾਂ ਤੇ ਬੈਠ ਕੇ ਲਗਭਗ 70 ਤੋਂ ਵੱਧ ਕਨਵੇਂਸ ਹੋ ਚੁੱਕੀ ਸੀ। ਤੇ ਜਿਹੜੀ ਪੈਦਲ ਸੰਗਤ ਚੱਲ ਰਹੀ ਸੀ, ਜਿਹੜੇ ਸਭਾਵਾਂ ਦੇ ਆਗੂ ਨੇ, ਉਹ ਸਾਰੇ ਲਗਭਗ ਕੋਈ 400-500 ਦੀ ਤਾਦਾਦ ਵਿੱਚ ਭੈਣਾਂ ਤੇ ਭਰਾ ਅੱਗੇ ਅੱਗੇ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਪਾਲਕੀ ਦੇ ਨਾਲ ਨਾਲ ਚੱਲ ਰਹੇ ਸੀ। ਇਸ ਗੱਲ ਦੀ ਸਾਰੀ ਮਹਾਸ਼ਾ ਬਰਾਦਰੀ ਨੂੰ, ਸ਼੍ਰੀ ਨਾਭਾ ਦਾਸ ਜੀ ਦੇ ਮੰਨਣ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਆ, ਜਿਨ੍ਹਾਂ ਨੇ ਕਿ ਆਪਣੇ ਗੁਰੂ ਜੀ ਦਾ ਨਾਂ ਉੱਚਾ ਕਰਨ ਵਾਸਤੇ ਦਿਨ ਰਾਤ ਇੱਕ ਕਰਕੇ ਆਪਣੇ ਕਸ਼ਟ ਨਹੀਂ ਦੇਖੇ, ਆਪਣੀ ਥਕਾਵਟ ਨਹੀਂ ਵੇਖੀ, ਆਪਣੇ ਨੀਂਦਰੇ ਨਹੀਂ ਵੇਖੇ ਤੇ ਗੁਰੂ ਜੀ ਦੀ ਮਹਿਮਾ ਕਰਨ ਵਾਸਤੇ ਇੱਕ ਸਹਿਯੋਗ ਦੇ ਕੇ ਇਹ ਗੁਰੂ ਜੀ ਦਾ ਨਾਂ ਵੀ ਉੱਚਾ ਕੀਤਾ ਤੇ ਆਪਣੀ ਜਿਹੜੀ ਬਰਾਦਰੀ ਨੂੰ ਸਮਝਦੇ ਲੋਕ ਕੁਛ ਨਹੀਂ, ਉਹਨਾਂ ਦਾ ਵੀ ਨਾਂ ਉੱਚਾ ਕੀਤਾ।
ਸੰਗਤ ਜੀ, ਜੋ ਮੇਰੀ ਪੰਜਾਬ ਲੈਵਲ ਦੀ ਬਾਡੀ ਪਿੰਡ ਔਜਲਾ ਦੇ ਵਿੱਚ ਪਹੁੰਚੀ ਆ, ਸਭ ਤੋਂ ਪਹਿਲਾਂ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ, ਆਪਣਾ ਕੀਮਤੀ ਟਾਈਮ ਕੱਢ ਕੇ ਸ੍ਰੀ ਗੁਰੂ ਨਾਭਾ ਦਾਸ ਮੰਦਿਰ ਵਿੱਚ ਪਹੁੰਚੇ ਆ। ਸ੍ਰੀ ਗੁਰੂ ਨਾਭਾ ਦਾਸ ਮਹਾਰਾਜ ਦਾ ਅੱਜ ਸਭ ਤੋਂ ਜ਼ਿਆਦਾ ਹਰ ਪਿੰਡ ਵਿੱਚ, ਹਰ ਘਰ ਵਿੱਚ, ਹਰ ਸ਼ਹਿਰ ਵਿੱਚ ਹੀ ਇਹਨਾਂ ਦਾ ਨਾਂ ਜਿਹੜਾ ਪ੍ਰਚਲਿਤ ਹੋ ਚੁੱਕਾ ਹੈ। ਤੇ ਜਿਹੜੀ ਬਰਾਦਰੀ ਜਿਹੜੀ ਰਹਿੰਦੀ ਆ, ਚਾਹੇ ਪਿੱਛੇ ਆ ਚਾਹੇ ਅੱਗੇ ਆ, ਉਹ ਵੀ ਕੋਸ਼ਿਸ਼ ਕਰਨ ਵੀ ਸ੍ਰੀ ਗੁਰੂ ਨਾਭਾ ਦਾਸ ਮੰਦਿਰ ਵਿੱਚ ਪਹੁੰਚ ਕੇ ਬਾਬਾ ਜੀ ਦੇ ਗੁਣ ਗਾਓ।
ਜੀ ਸਰ।
ਅੱਜ ਬੜਾ ਖੁਸ਼ੀਆਂ ਵਾਲਾ ਦਿਨ, ਭਾਗਾਂ ਵਾਲਾ ਦਿਨ ਆ। ਸਾਡੇ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਨ ਦੇ ਉੱਤੇ ਇਹ ਸਾਡੇ ਪ੍ਰਧਾਨ ਸਾਹਿਬ ਸਾਡੇ ਕੋਲ ਪਿੰਡ ਔਜਲੇ ਵਿਖੇ ਆਏ ਨੇ।
ਤੇ ਇਹ ਦਿਨ ਭਾਗਾਂ ਵਾਲਾ ਤਾਂ ਸਮਝਿਆ ਗਿਆ ਵੀ ਇੱਥੇ ਪਹਿਲਾਂ ਪ੍ਰਧਾਨ ਜੀ ਕਦੀ ਨਹੀਂ ਆਏ, ਕਿਉਂਕਿ ਇੱਥੇ ਇਹ ਕੰਮ ਹੀ ਨਹੀਂ ਚੱਲਦਾ ਰਿਹਾ ਵੀ ਆਪਾਂ ਲੈ ਕੇ ਸੰਗਤ ਸ਼ਹਿਰ ਜਾਈਏ ਜਾਂ ਕਿੱਦਾਂ, ਹੈ ਨਾ ਜੀ। ਇਹ ਮੰਦਿਰ ਦੀ ਸ਼ੋਭਾ ਜਿਹੜੀ ਆ, ਮਤਲਬ ਬਾਬਾ ਜੀ ਨੇ ਬੜੀ ਕਿਰਪਾ ਕੀਤੀ ਆ, ਆਪ ਨਾਲ ਹੋ ਕੇ ਕੀਤੀ ਆ, ਜਿਹੜਾ ਇਹਨਾਂ ਨੂੰ ਸਪੁਰਦਾਰੀ ਦਿੱਤੀ ਗਈ ਹੈ ਮੰਦਿਰ ਦੀ। ਸਾਡੇ ਪ੍ਰਧਾਨ ਜੀ ਨੇ, ਲੰਬੜਦਾਰ ਜੀ, ਥੁਰਾ ਜੀ, ਚਾਚਾ ਸਰਜੀਤ ਜੀ, ਆਪਣੇ ਭਾਈ ਬਿੱਟੂ ਜੀ। ਤੇ ਵੱਡੀ ਗੱਲ ਇਹ ਖੁਸ਼ੀ ਦੀ ਵੀ ਜਿਹੜੇ ਪ੍ਰਧਾਨ ਜੀ ਇੱਥੇ ਆਪ ਆਏ ਨੇ। ਹਾਂਜੀ, ਇਹ ਬੜੀ ਤਗੜੀ ਸਾਡੇ ਲਈ ਗੱਲ ਆ। ਤੇ ਕੱਲ੍ਹ ਵੀ ਆਪਾਂ ਚਲੋ ਜੋ ਵੀ ਸਾਡੇ ਕੋਲ ਹੋਇਆ ਆਪਾਂ ਗਏ ਟਰਾਲੀਆਂ ਲੈ ਕੇ, ਵੱਧ ਤੋਂ ਵੱਧ ਅਸੀਂ ਸੰਗਤ ਖੜੀ, ਇਹਨਾਂ ਦਾ ਪ੍ਰਚਾਰ ਵੀ ਉੱਥੇ ਸੁਣਿਆ, ਬੜਾ ਵਧੀਆ ਲੱਗਾ, ਬਾਬਾ ਜੀ ਦੀਆਂ ਗੱਲਾਂ ਵੀ ਹੋਈਆਂ। ਸੋ ਇਸ ਤਰ੍ਹਾਂ ਹੀ ਚੱਲਦਾ ਰਵੇ, ਹਰ ਬੰਦਾ ਜਿਹੜਾ ਉਹ ਆਪਣੇ ਮਜ਼ਹਬ ਨੂੰ ਲੈ ਕੇ ਚੱਲੇ ਤੇ ਬਹੁਤ ਵਧੀਆ ਗੱਲ ਆ।
ਮਲਹੋਤਰਾ, ਜਨਰਲ ਸਕੱਤਰ ਮੇਵਾ, ਸਰਪ੍ਰਸਤ ਸ੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ। ਸਭ ਤੋਂ ਪਹਿਲਾਂ ਪਿੰਡ ਔਜਲਾ ਦੇ ਸਮੂਹ ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਪੰਜਾਬ ਬਾਡੀ ਨੂੰ ਇੱਥੇ ਸੱਦਿਆ। ਪਿੰਡ ਵਾਲਿਆਂ ਨੇ ਜੋ ਪੰਜਾਬ ਬਾਡੀ ਦਾ ਇੱਥੇ welcome ਕੀਤਾ, ਬਹੁਤ ਅੱਛਾ ਲੱਗਾ। ਜੇ ਮੈਂ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਖਾਸ ਕਰਕੇ ਜਿਹੜੀ ਪਿੰਡ ਦੀ ਕਮੇਟੀ ਆ, ਜੋ ਪਿੰਡ ਦੇ ਵਿੱਚ ਇਹਨਾਂ ਦਾ ਮੈਂ ਜਿਹੜਾ ਆਪਸ ਵਿੱਚ ਆਪਸੀ ਤਾਲਮੇਲ ਦੇਖਿਆ, ਪਿਆਰ ਦੇਖਿਆ, ਬਹੁਤ ਹੀ ਵਧੀਆ। ਇਹ ਵਧਾਈ ਦੇ ਪਾਤਰ ਨੇ।